ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸਾਡੇ ਕਿਸਾਨ ਭਰਾ ਨੌਜਵਾਨ ਖੜੇ ਨੇ। ਰਾਤ ਤਿੰਨ ਕੋਠਿਆਂ ਦੇ ਜਿੰਦੇ ਤੋੜ ਕੇ ਚੋਰਾਂ ਵੱਲੋਂ ਜਾਂ ਚਿੱਟੇ ਵਾਲਿਆਂ ਵੱਲੋਂ, ਕੋਈ ਚਾਰ ਫੁੱਟ ਦੀ ਤਾਰ, ਕੋਈ ਤਿੰਨ ਫੁੱਟ ਦੀਆਂ ਤਾਰਾਂ, ਜਿੰਨਾ ਉਹਨਾਂ ਨੂੰ ਵੇਚਿਆ, ਇੱਕ ਤਾਰ ਵਿੱਚ ਡੇਗ ਕੇ ਘੜੂਕੇ ਨਾਲ ਕੱਢ ਰਹੇ ਨੇ ਬਾਈ, ਤੇ ਢੋਲੀਆਂ ਦੇ ਪੰਪ ਲੈ ਕੇ ਕੱਢ ਕੇ ਜਿੰਦਾ ਤੋੜਿਆ, ਆਹ ਗ੍ਰਿਪ ਲੈ ਗਏ। ਆਹ ਭੰਨ ਕੇ ਗ੍ਰਿਪ ਵਿੱਚੋਂ ਪੱਤੀਆਂ ਤੀਆਂ ਜਿਹੜੀਆਂ ਤਾਂਬੇ ਦੀਆਂ ਉਹ ਲਗਾਏ ਨੇ। ਆਹ ਪਿਆ ਤੋੜਿਆ, ਆਹ ਦੇਖੋ, ਆਹ ਜਿੰਦਾ ਤੋੜਿਆ ਪਿਆ। ਆਹ ਢੋਲੀਆਂ ਦੇ ਪੰਪ ਕਹਿੰਦਾ ਬਾਈ, ਆਹ ਲੈ ਪਿੱਤਲ ਦੇ ਹੁੰਦੇ ਨੇ ਇਹ।
ਆਹ ਦੀ ਕੋਤੀ ਲਈ ਦੋ ਲਈ।
ਇੱਕ ਆਹ ਪਈ ਆ, ਲੈ ਆਹ ਲੈ ਕੇ ਕੱਢ ਕੇ। ਦੱਸੋ ਕੀ ਯਾਰ ਕਿਸਾਨ ਕਰੂਗਾ?
ਆਹ ਜਿੰਦਾ ਤੋੜਿਆ ਪਿਆ,
ਅੱਛਾ, ਜਿੰਦਾ ਤੋੜਿਆ ਪਿਆ,
ਲੋਹੇ ਦਾ ਗੇਟ ਲੱਗਿਆ ਸੀ। ਆਹ ਲੈ ਕੇ ਕੇਬਲ ਵੱਢ ਕੇ, ਆਹ ਪਾਈਪ ਆਪਣਾ ਨਿਉ ਵਿੱਚ ਦੀ ਦੱਬਿਆ ਹੋਇਆ ਸੀਗਾ।
ਅੱਛਾ, ਥੱਲੋਂ ਦੀ ਦੱਬ ਕੇ ਉੱਥੇ ਜੁੜਿਆ ਹੋਇਆ ਹੈ।
ਹਾਂ, ਇਹ ਥੱਲੋਂ ਬੋਰ ਵਿੱਚ ਦੀ ਅੰਡਰਗਰਾਉਂਡ ਕਰਿਆ ਹੋਇਆ ਸੀਗਾ।
ਠੀਕ ਹੈ।
ਪਹਿਲਾਂ ਤੀਜਾ ਹੀਲਾ ਹੋ ਗਿਆ ਇਹ, ਤੀਜਾ ਹੀਲਾ ਹੋ ਗਿਆ ਬਈ, ਪ- ਛੱਡਦੇ ਨਹੀਂ ਕੇਬਲ।
ਹਾਂ,
ਚਾਰ ਹਜ਼ਾਰ ਦੀ ਕੇਬਲ ਪੈਂਦੀ ਸੀ। ਮੈਂ ਅੱਕ ਕੇ ਫਿਰ ਨਿਉ ਵਿੱਚ ਦੀ ਬੋਰ ਵਿੱਚ ਦੀ ਕੱਢ ਕੇ ਉਹ ਨਿਉ ਵਿੱਚ ਦੀ ਦੱਬੀ ਤੀ।
ਹੇਠਾਂ ਦੀ ਦੱਬੀ ਤੀ। ਹੁਣ
ਹਾਂ, ਹੁਣ ਇਹਨਾਂ ਨੇ ਆਹ ਟੋਟਾ ਵੀ ਨਹੀਂ ਛੱਡਿਆ ਇੰਨਾ ਕੁ ਉਹਦਾ।
ਹੁਣ ਕਿੰਨੀ ਕੁ ਲਗਾਏ ਨੇ?
ਆਹ ਦੇਖ ਲੈ। ਹਾਂ, ਆਹ ਦੇਖ ਬਈ, ਇਹ ਤੇ ਕੂਲਰ ਵਾਲੀ ਮੋਟਰ ਦੀ ਪੱਖਾ ਫਿੱਟ ਕਰਿਆ ਹੋਇਆ ਸੀ, ਇਹ ਵੀ ਲੈ ਗਏ ਲਾ ਕੇ।
ਹੈ ਬਾਈ, ਇਹ ਵੀ ਲੈ ਗਏ
ਆਹ ਪਿਆ ਉਰੇ ਲੱਕੜ ਦੀ ਅਲਮਾਰੀ ਫਿੱਟ ਕਰੀ ਹੋਈ ਸੀ ਆਪਣੀ ਭਾਂਡੇ ਧਰਨ ਨੂੰ, ਉਹ ਵੀ ਨਹੀਂ ਛੱਡੀ, ਅਲਮਾਰੀ ਵੀ ਨਹੀਂ ਛੱਡੀ, ਉਹ ਲੈ ਗਏ ਲਾ ਕੇ, ਲੱਕੜ ਦੀ।
ਲੱਕੜ ਦੀ।
ਆਹ ਆਪਣਾ ਜਦੋਂ ਲਾਈਟ ਆਉਂਦੀ ਆ ਦੱਸਦਾ ਸੀ ਮੋਬਾਈਲ ਤੇ, ਇਹਦੀਆਂ ਤਾਰਾਂ ਤੂਰਾਂ ਲੈ ਕੇ ਪੱਟ ਕੇ ਸਾਰਾ ਕੁਛ ਆ ਪਿਆ ਜੰਗਾੜ ਮਿੰਟ ਸਰਕ ਮਹਿਕਮੇ ਵੱਲੋਂ ਲੱਗਿਆ ਹੋਇਆ ਸੀ ਇਹ।
ਹਾਂ, ਚਲੋ ਵੀ ਇੱਥੋਂ ਦੇਖ ਲਓ, ਆਹ ਦੇਖ ਲਓ, ਆਹ ਪਾਈਪ ਵਿੱਚ ਦੀ ਜੋੜੀ ਹੋਈ ਸੀ ਬਾਈ ਨੇ, ਉਰੇ ਲਾ ਲਓ ਵੀ ਕਿੰਨਾ ਕੁ ਹੈ। ਦੇਖ ਸਕਦੇ ਹੋ ਪਿੰਡ ਸ਼ਾਇਲੀ ਦੇ ਵਿੱਚ ਆ ਇਹ।
ਗ੍ਰਿਪ ਭੰਨ ਕੇ ਉਹਨਾਂ ਦੀਆਂ ਪੱਤੀਆਂ ਵੀ ਕੱਢ ਲਈਆਂ ਡੇਂਡੀਆਂ।
ਇਹ ਤਾਂ ਭੰਨਦੇ ਨੇ ਇਹਨੂੰ ਵੀ ਜਿਹੜਾ ਉਹ ਗ੍ਰਿਪਾਂ ਦੇ ਪੱਤੇ ਹੁੰਦੇ ਨੇ, ਉਹ ਵੇਚਦੇ ਨੇ ਭੰਨ ਕੇ।
ਹੂੰ, ਆਹ ਦੇਖ ਲਓ ਬਾਈ, ਇਹਦਾ ਵੀ ਜਿੰਦਾ ਤੋੜਿਆ ਹੋਇਆ। ਲੈ ਤਿੰਨ ਜਿੰਦੇ ਤਾਂ ਆਹੀ ਹੋ ਗਏ, ਹੋਰ ਵੀ ਤੋੜੇ ਹੋਣੇ।
ਆਹ ਦੇਖੋ ਜੀ, ਪੰਪ ਦਾ ਕੀ ਹੋਊਗਾ।
ਆਹ ਲਾ ਲਓ ਵੀ ਪੰਪ ਕੱਢ ਕੇ ਲੈ ਗਏ ਵਿੱਚੋਂ। ਆ ਵਿੱਚ ਪਿੱਤਲ ਦਾ ਹੁੰਦਾ ਸਿਸਟਮ।
ਦੋ ਢੋਲੀਆਂ, ਦੋ ਢੋਲੀਆਂ, ਦੋਵਾਂ ਦੇ ਲੈ ਗਏ।
ਦੋਏ ਢੋਲੀਆਂ ਦਾ ਲੈ ਗਏ। ਆਹ ਲਾ ਲਓ ਵੀ, ਲੈ ਦੋਏ ਢੋਲੀਆਂ ਦੇ ਆ ਲੈ ਗਏ ਕੱਢ ਕੇ ਪੰਪ। ਹੂੰ, ਹੋਰ ਦਰਾਜ ਪਤਾ ਨਹੀਂ ਕੀ ਕੀ ਲੈ ਗਏ ਯਾਰ। ਇੱਕ ਪੱਖਾ ਉੱਤੇ ਰੱਖਿਆ ਹੋਇਆ ਸੀ ਬਾਈ, ਉਹ ਵੀ ਗੱਲਬਾਤ ਕਰਦੇ ਆ ਵੀ ਹ- ਹਾਲਾਤ ਦੇਖ ਲਓ ਯਾਰ ਵੀ ਕੀ ਬਣੇ ਹੋਏ ਨੇਗੇ। ਕੀ ਕਰਨ, ਸਵੇਰੀ ਮੋਟਰ ਚਲਾਉਣ ਆਏ, ਜਦੋਂ ਦੇਖਿਆ ਜਿੰਦੇ ਟੁੱਟੇ ਪਏ। ਦੂਜਾ ਕਿਸਾਨ ਆਇਆ, ਉਹਦਾ ਜਿੰਦਾ ਟੁੱਟਾ ਪਿਆ। ਤੀਜਾ ਆਇਆ, ਉਹਦੀ ਕੋਠੇ ਦਾ ਜਿੰਦਾ ਟੁੱਟਿਆ ਪਿਆ। ਹਾਂਜੀ ਬਾਈ ਜੀ, ਇੱਕ ਵਜੇ ਆਏ ਸੀ ਤੁਸੀਂ ਖੇਤ?
ਛੇ ਕੁ ਵਜੇ ਆਈ ਤੀ।
ਤੁਹਾਨੂੰ ਉਹਦੀ ਪਤਾ ਲੱਗਿਆ?
ਹਾਂਜੀ।
ਠੀਕ ਹੈ, ਫਿਰ ਜਿੰਦਾ ਟੁੱਟਿਆ ਹੋਇਆ ਸੀ?
ਜਿੰਦਾ ਟੁੱਟਿਆ ਹੋਇਆ ਸੀ ਦੋਏ।
ਕੀ ਕੀ ਲੈ ਗਏ?
ਉਹਦਾ ਅੰਦਰ ਗ੍ਰਿਪ ਪਈ ਤੀ, ਉਹ ਭੰਨ ਕੇ ਲੈ ਗਈ।
ਗ੍ਰਿਪ, ਅੱਛਾ ਠੀਕ,
ਹਾਂਜੀ, ਕੇਬਲ ਵੱਢ ਕੇ ਵਿੱਚ ਡੇਗ ਗਏ।
ਕੇਬਲ ਵੱਢ ਕੇ ਵਿੱਚ ਡੇਗ ਗਏ।
ਹਾਂ, ਢੋਲੀਆਂ ਦੇ ਪੰਪ ਲੈ ਗਏ ਕੱਢ ਕੇ ਦੋ ਦੇ ਜੀ।
ਦੋ ਢੋਲੀਆਂ ਦੇ ਪੰਪ ਲੈ ਗਏ। ਹਾਂਜੀ ਬਾਈ ਜੀ, ਆਪਣਾ ਕੀ?
ਆਪਣਾ ਜਿੰਦਾ ਤੋੜ ਕੇ ਸਵੇਰੇ ਮੋਟਰ ਚਲਾਉਣ ਆਇਆ ਸੀਗਾ ਮੈਂ, ਲਾਸਟ ਪਾਣੀ ਦੀਗਾ ਜੀਰੀ ਨੂੰ, ਜਦੋਂ ਦੇਖਿਆ ਕੇਬਲ ਵੱਢੀ ਪਈ ਉੱਥੋਂ।
ਠੀਕ, ਹਾਂ
ਇਹ ਤੀਜਾ ਚਾਂਸ ਹੋ ਗਿਆ ਜੀ ਇਹਨਾਂ ਦਾ, ਜੀਰੀਆਂ ਲਾਉਣ ਤੋਂ ਪਹਿਲਾਂ ਹੀ, ਕਣਕਾਂ ਜਦੋਂ ਆਪਾਂ ਕਣਕਾਂ ਵੱਢ ਲੈਂਦੇ ਹਾਂ ਉਦੋਂ ਲੈ ਗਏ ਜੀ।
ਠੀਕ ਹੈ, ਉਦੋਂ ਉਦੋਂ ਲੈ ਗਏ।
ਇਹ ਤੀਜਾ ਚਾਂਸ ਹੋ ਗਿਆ ਜੀ। ਤੇ ਇੱਕ ਆਪਣਾ ਪੱਖਾ ਪਿਆ ਸੀਗਾ ਉੱਥੇ, ਚੱਲ ਗਰਮੀਆਂ ਗੁਰਮੀਆਂ ਚ ਲਾ ਲੈਂਦੇ ਹਾਂ ਜਦੋਂ ਖੇਤ ਪੈਂਦੀ, ਉਹਦੀ ਮੋਟਰ ਲੈ ਗਏ ਜੀ ਖੋਲ ਕੇ।
ਤੇ ਇੱਕ ਆਪਣੇ ਲੱਕੜ ਦੀ ਅਲਮਾਰੀ ਲਵਾਈ ਸੀ ਭਾਂਡਿਆਂ ਨੂੰ, ਤੁਹਾਨੂੰ ਉਹ ਮਿਲਾ ਹਜ਼ਾਰ ਪੰਦਰਾਂ ਸੌ ਦੀ ਅਲਮਾਰੀ ਤੀ ਜੀ, ਉਹ ਵੀ ਲੈ ਗਏ ਪੱਟ ਕੇ।
ਉਹ ਵੀ ਲੈ ਗਏ।
ਹਾਂ, ਕੁਛ ਨਹੀਂ ਛੱਡਿਆ ਜੀ ਖੇਤ ਉਹਨਾਂ ਨੇ।
ਹਾਂ,
ਉਰੇ ਹੁਣ ਅਗਲਾ ਕੱਖ ਲੈ ਕੇ ਆਪਦਾ ਘਰੇ ਵਗ ਜਾਂਦਾ ਜੀ, ਵੋਟਾਂ ਦੇ ਮਾਹੌਲ ਕਰਕੇ ਜੀ, ਸੁੰਨੇ ਕਰਕੇ। ਹੁਣ ਜੋ ਵੀ ਆਉਂਦਾ ਇਹ ਘੱਟੋ ਘੱਟ ਇਹਨਾਂ ਨੇ ਪਹਿਲਾਂ ਦੋ ਵਾਰੀ ਤਾਰ ਪਾ ਲਈ ਨਵੀਂ ਲਿਆ ਕੇ, ਮੈਂ ਨਾਲ ਪਵਾ ਕੇ ਗਿਆ ਕਿ ਕੋਠਾ ਪਾਇਆ ਸੀ, ਅਸੀਂ ਪੈਪ ਨਾਲ ਪ੍ਰਬੰਧ ਕਰਿਆ ਵੀ ਵੱਢੀ ਨਾ ਜਾਵੇ, ਪਰ ਫਿਰ ਵੀ ਉਹ ਤਿੰਨ ਚਾਰ ਫੁੱਟ ਵੱਢ ਕੇ ਲੈ ਗਏ ਜੀ।
ਲੈ ਗਏ। ਤੇ ਆਹ ਦੇਖੋ ਵੱਢ ਕੇ ਵਿੱਚ ਡੇਗ ਗਏ। ਹੂੰ ਲੋ ਵੀ ਹੁਣ ਵਿੱਚੋਂ ਕੱਢੀ ਆ ਬਾਈਆਂ ਨੇ ਖਿੱਚ ਕੇ। ਹੁਣ ਜੋੜ ਆ ਜਿਹੜਾ ਗਰਮੀ 'ਚ ਤਾਂ ਜਮੀ ਨਹੀਂ ਚੱਲਦਾ। ਆਹ ਦੇਖੋ ਨੀਚੋਂ ਦੀ ਪਾ ਪੂ ਕੇ ਬਥੇਰਾ ਟੋਆ ਪੱਟ ਕੇ ਪਾਉਣੇ ਆ, ਪਰ ਉਹਨਾਂ ਨੂੰ ਸਾਰਾ ਪਤਾ ਹੀ ਹੁੰਦਾ ਜੀ ਉਹਨਾਂ ਨੂੰ।
ਆਹ ਤੇ ਆਹ ਦੇਖ ਲਓ ਜੀ, ਵੱਡੀ ਹੋਈ।
ਅੱਛਾ ਠੀਕ ਹੈ।
ਵੱਡੀ ਵੀ ਹੈ ਜੀ।
ਆਹ ਦੇਖੋ ਜੀ, ਆਹ ਵੱਡੀ ਪਈ ਹੈ, ਲੈ ਕੀ ਕਰੋਗੇ? ਹੂੰ ਇਹ ਤਾਂ ਕੱਟਤੀ ਹੋਊ ਇਧਰੋਂ। ਠੀਕ ਹੈ। ਆਹ ਲਾ ਲਓ ਵੀ ਆਹ ਵੱਢ ਕੇ ਲੈ ਗਏ, ਇੱਥੋਂ ਲੈ ਕੇ ਉੱਥੇ ਤੱਕ ਚਾਰ ਪੰਜ ਫੁੱਟ ਹੋਊ, ਪੰਜ ਛੇ ਫੁੱਟ ਹੋਊ। ਡਬਲ ਤਾਰ ਦਸ ਬਾਰਾਂ ਫੁੱਟ ਹੋ ਗਈ। ਆਹ ਲਾ ਲਓ ਦਸ ਬਾਰਾਂ ਫੁੱਟ ਤਾਰ ਲੈ ਗਏ ਵੱਢ ਕੇ। ਆਹ ਲਾ ਲਓ ਵੀ ਆਹ ਆਹ ਲਾ ਲਓ, ਤਾਂਬਾ ਕੱਢਣਗੇ ਫਿਰ ਚਿੱਟਾ ਪੀਣਗੇ। ਆਹ ਦੇਖੋ, ਆਹ ਜਿੰਦਾ ਤੋੜਿਆ, ਆਹ ਗ੍ਰਿਪ ਲੈ ਗਏ। ਆਹ ਦੇ ਭੰਨ ਕੇ ਗ੍ਰਿਪ ਵਿੱਚੋਂ ਪੱਤੀਆਂ ਦੀਆਂ ਜਿਹੜੀਆਂ ਤਾਂਬੇ ਦੀਆਂ ਉਹ ਲਗਾਏ ਨੇ। ਹਿਸਾਬ ਲਾ ਵੀ ਕੀ ਹਾਲਾਤ ਹੋਏ ਪਏ ਨੇ। ਆਹ ਜਿੰਦਾ ਤੋੜਿਆ, ਢੋਲੀਆਂ ਦੇ ਪੰਪ ਲੈ ਗਏ। ਆਹ ਪਿਆ ਤੋੜਿਆ, ਆਹ ਦੇਖੋ ਆਹ ਜਿੰਦਾ ਤੋੜਿਆ ਪਿਆ, ਆਹ ਢੋਲੀਆਂ ਦੇ ਪੰਪ ਕਹਿੰਦਾ ਬਾਈ। ਆਹ ਲੈ ਪਿੱਤਲ ਦੇ ਹੁੰਦੇ ਨੇ ਇਹ।
ਆ ਪਿਆ ਉਹ।
ਆਹ ਦੀ ਇੱਕੋ ਤੀ ਗਈ ਦੋ ਨੇ।
ਇੱਕ ਆਹ ਪਈ ਆ, ਲੈ ਆਹ ਲੈ ਕੇ ਕੱਢ ਕੇ। ਦੱਸੋ ਕੀ ਯਾਰ ਕਿਸਾਨ ਕਰੂਗਾ? ਤੁਸੀਂ ਤਾਂ ਫਿਰ ਸਵੇਰੇ ਆ ਕੇ ਦੇਖਿਆ ਹੈ
ਸਵੇਰੇ ਆ ਕੇ ਦੇਖਿਆ ਜੀ ਇਹਦੇ ਜੀ, ਜਦੋਂ ਮੋਟਰ ਚਲਾਉਣ ਆਇਆ ਜੀ।
ਜਦੋਂ ਮੋਟਰ ਚਲਾਉਣ ਆਏ ਹੋ।
ਹਾਂ ਜੀ।
ਦੇਖ ਲਓ ਕੀ ਹਾਲਾਤ ਨੇ। ਉਹ ਬਾਈ ਤਾਂ ਕਹਿੰਦਾ ਤਿੰਨ ਵਾਰੀ ਹੋ ਗਈ। ਉਹ ਖੜਾ ਬਾਈ, ਤੀਜਾ ਵਾਰ ਹੈ, ਤਿੰਨ ਵਾਰੀ ਹੋ ਗਈ।
ਤੀਜਾ ਹੀ ਲਈ ਸਾਡਾ।